ਸੀ ਮੈਂ ਅੱਜ ਦੋ ਅਹਿਮ ਗੱਲਾਂ ਤੇ ਮੈਂ ਅੱਜ ਤੁਹਾਡੇ ਨਾਲ ਆਪਣੇ ਵਿਚਾਰ ਦੱਸਣੇ ਆ। ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ, ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ ਸੌ ਦਿਨ ਦੀ ਗਾਰੰਟੀ ਨੌਕਰੀ ਦੀ, ਉਹ hundred percent funded Government of India ਦਾ ਸੀ। ਜਿਹੜਾ ਹੁਣ ਲੇਟੈਸਟ ਉਹਨਾਂ ਨੇ ਕਰ ਦਿੱਤਾ ਹੈ, ਇੱਕ ਐਜਾ ਫੈਸਲਾ ਲਿੱਤਾ ਹੈ, ਮੈਨੂੰ ਚਾਹਣਾ ਹੈ ਕਿ ਉਹ ਵਿਡਰਾਅ ਕੀਤਾ ਜਾਏ, ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ। ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ, ਪਹਿਲੀ ਗੱਲ ਤਾਂ ਨਾਮ ਬਦਲਣਾ, ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਂ ਨਹੀਂ ਹੋਣਾ, ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ। ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਵੇ ਤੇ ਉਹ ਬਦਲਣੀ ਨਹੀਂ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਬੜੀ ਅਹਿਮ ਹੈ, ਨਰੇਗਾ hundred percent Government of India the scheme ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਤੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ ਉਹਨਾਂ ਨੇ ਕਿਹਾ ਕਿ ਹੁਣ ਉਹ ਸੱਠ ਪਰਸੈਂਟ ਸੈਂਟਰ ਸਰਕਾਰ ਕਰੂਗੀ, ਚਾਲੀ ਪਰਸੈਂਟ ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ ਦਸ ਸਾਲਾਂ 'ਚ Congress ਤੇ ਆਮ ਆਦਮੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦਾ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ। ਆਮ ਆਦਮੀ ਪਾਰਟੀ ਕੋਲੇ ਚਾਰ ਹਜ਼ਾਰ ਪੰਜ ਤਕਰੀਬਨ ਚਾਰ ਸਾਲਾਂ 'ਚ ਚਾਰ ਹਜ਼ਾਰ ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ, ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ, ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ, ਉਹ ਪ੍ਰਾਪਤ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਪਾਇਆ ਹੀ ਨਹੀਂ ਆਪਣਾ ਹਿੱਸਾ। ਹੁਣ ਕੀ ਹੋਣਾ? ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ, ਸੌ ਦਿਨ ਦਾ ਰੋਜ਼ਗਾਰ, ਆਮ ਆਦਮੀ ਪਾਰਟੀ ਤੇ Congress ਵਰਗੇ ਜੇ ਇਹ ਜਿਹੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ, ਤੇ ਫਿਰ ਸੌ ਦਿਨ ਦੀ ਗਰੰਟੀ ਮਤਲਬ ਇੱਕ ਵੀ ਗਰੰਟੀ ਨਹੀਂ ਹੈ, ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ। ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕ ਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨਰੇਗਾ ਨਹੀਂ ਦੇ ਸਕਦੇ। ਇਹਦਾ ਮਤਲਬ ਜਿਹੜਾ ਉਹਨਾਂ ਕੋਲ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਸੌ ਦਿਨ ਸੀ, ਹੁਣ ਮੈਨੂੰ ਲੱਗਦਾ ਦੋ ਸੌ ਦਿਨ ਤੇ ਮਸਾਂ ਸੌ ਦਿਨ ਹੋਣੇ ਆ। ਸੋ ਆਹ ਸਕੀਮ ਬਹੁਤ ਹੀ ਨਵੀਂ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ। ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਬੜਾ ਕਲੀਅਰ ਹੈ, ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ। ਤੁਸੀਂ ਸਾਰੇ ਜਾਣਦੇ ਹੋ, ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ, ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ, ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ। ਜਿਹੜਾ ਆਟਾ ਦਾਲ ਸਕੀਮ, ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ। ਆ ਸ਼ਗਨ ਸਕੀਮ, ਆ ਜਿਹੜੀ ਪੈਨਸ਼ਨ ਸਕੀਮ, ਜਿਹੜੀ ਐਸਸੀ ਬੱਚਿਆਂ ਸਕਾਲਰਸ਼ਿਪ ਸਕੀਮ, ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਿਉਂਕਿ ਅਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ। ਤੋ ਇਸ ਕਰਕੇ ਇਸ ਨਰੇਗਾ ਦੇ ਪੱਧਰ ਤੇ ਮੈਂ ਕਲੀਅਰ ਕਰਨਾ ਚਾਹਣਾ ਕਿ ਆਹ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲਤ 'ਚ ਆਪਾਂ ਆਹ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ, ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਕਿਉਂਕਿ ਮੈਨੂੰ ਪੂਰਾ ਕਲੀਅਰ ਹੈ, ਝਾੜੂ ਵਾਲੇ ਨੇ ਇੱਕ ਦਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ, ਤੇ ਇੱਕ ਸਾਲ ਤਾਂ ਜਮਾਂ ਹੀ ਸਕੀਮ ਨਹੀਂ ਚੱਲਣੀ। ਅਸੀਂ ਆ ਗਏ ਤਾਂ ਅਸੀਂ ਤਾਂ ਗਰੰਟੀ ਦਿੰਨੇ ਆ, ਜੋ ਹੋ ਗਿਆ ਤਾਂ ਅਸੀਂ ਦੇ ਦਾਂਗੇ, ਪਰ ਮੈਨੂੰ ਫਿਕਰ ਹੈ ਕਿ ਆਹ ਸਾਲ ਕੀ ਹੋਊਗਾ। ਦੂਜੀ ਵੱਡੀ ਗੱਲ, ਜਿਹੜਾ ਕਦਮ ਸੈਂਟਰ ਨੇ ਲਿੱਤਾ ਗਿਆ ਹੈ, ਬਹੁਤ ਵੱਡੇ ਘਪਲੇ ਇਸ ਸਕੀਮ ਦੇ ਰਾਹੀਂ Congress ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ। ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ, ਜਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ। ਆਹੀ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਇਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ, ਬੈਨ ਕਰ ਦਿੱਤਾ ਹੈ, ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਘਪਲੇ ਕੀਤੇ। ਕਈ Congress ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੌਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਆਉਂਦੇ ਸੀ ਹਾਈ ਰੇਟ ਤੇ। ਸੋ ਆ ਸਾਰੇ ਘਪਲਿਆਂ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ। ਜੇ ਆ ਘਪਲੇ ਨਾ ਕਰਦੇ Congress ਤੇ ਆ ਸ਼ਾਇਦ ਇਹਦੇ 'ਚ ਕੁਝ ਨਹੀਂ ਹੋਣਾ ਸੀ, ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ। ਸੋ ਮੈਂ ਅਖੀਰ 'ਚ ਕਹਿਣਾ ਚਾਹਣਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ, ਪੰਜਾਬ ਦੇ ਗਰੀਬ ਨਾਲ ਖੜਾ ਹੈ, ਉਹਨਾਂ ਦੀ ਲੜਾਈ ਲੜੂਗਾ। ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰਾ ਕਰੋ, ਜਿਹੜਾ ਪੁਰਾਣਾ ਸਿਸਟਮ ਹੈ ਉਹੀ ਚੱਲੇ। ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ, ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਾਈ ਜਾਂਦਾ ਹੈ। ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ, ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ। ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਹਾ ਸੀ, ਉਹ ਹੋਣਾ ਚਾਹੀਦਾ ਹੈ। ਆਈ- ਅਕਾਲੀ ਦਲ ਨੇ ਆ ਜਿਹੜੀ more powers to the state, federal structure the demand ਵੀਹ ਸਾਲ ਪਹਿਲੇ ਕਿਉਂ ਕੀਤੀ ਸੀ? ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਸਾਰੀ ਪਾਵਰ ਆਪਣੇ ਕੋਲ ਰੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਅ, ਅ, ਦੇਣਾ ਪਿਆ ਸਕੀਮਾਂ, ਉਹ ਸਾਰੀਆਂ ਸਟੇਟਾਂ ਤੇ ਛੱਡ ਦੂਗਾ। ਆ ਤੁਹਾਡੇ ਸਾਹਮਣੇ ਐਗਜ਼ਾਮ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਹੈ, ਜਿੱਥੇ ਪਹਿਲੇ ਸੈਂਟਰ ਸਾਰਾ ਕੁਝ ਦਿੰਦੀ ਸੀ, ਹੁਣ ਉਹ ਚਾਹੁੰਦੀ ਹੈ ਕਿ ਚਾਲੀ ਪਰਸੈਂਟ ਸਟੇਟ ਦੇ। ਰੂਲ ਬਣਾਊਗੀ ਸੈਂਟਰ ਕਿ ਕਿਹਨੂੰ ਦੇਣਾ, ਕਿਵੇਂ ਦੇਣਾ, ਪੈਸਾ ਜਾਊਗਾ ਸਟੇਟ ਦਾ, ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ। ਐ ਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ, ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਤੇ ਹੈ।
ਬਾਦਲ ਸਾਹਿਬ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਨਤੀਜੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੂਜੀ ਗੱਲ, ਮੈਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਗੱਲ ਕਰਨਾ ਚਾਹੁੰਦਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਹੈ, ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ ਕਿ ਸ- ਜਿਹੜੀ ਸਰਕਾਰ ਆਊਗੀ, ਉਹ ਆਪਣੇ ਆਪ ਨੋਮੀਨੇਟ ਕਰ ਦੂਗੀ। ਹੁਣ ਤੁਸੀਂ ਦੇਖ ਲਓ।